ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ। ਪਿੰਡ ਭੰਗਾਲਾ ਤੋਂ ਸਰਦਾਰ ਅਜੀਤ ਸਿੰਘ ਦੀ ਪ੍ਰਧਾਨਗੀ ਹੇਠ ਬਹੁਤ ਕਿਸਾਨ ਵੀਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵਿੱਚ ਰਲੇ ਆ। ਉਸ ਬਾਰੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਪ੍ਰਧਾਨ ਸਰਦਾਰ ਸੋਹਣ ਸਿੰਘ ਜੀ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ। ਦਿਓ ਪ੍ਰਧਾਨ ਜੀ ਸਾਰੀ ਜਾਣਕਾਰੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਹਣ ਸਿੰਘ ਸਭਰਾ, ਬਲਾਕ ਪ੍ਰਧਾਨ ਏਕਤਾ ਉਗਰਾਹਾਂ ਯੂਨੀਅਨ। ਇਹ ਜੀ ਬੜੀ ਖੁਸ਼ੀ ਵਾਲੀ ਗੱਲ ਆ, ਕਿਉਂਕਿ ਸਾਡਾ ਇਹ ਪਰਿਵਾਰ ਸੀ, ਅਸੀਂ ਅੱਗੇ ਇੱਕੇ ਪਰਿਵਾਰ ਵਿੱਚ ਰਹੇ ਆ। ਥੋੜਾ ਜਿਹਾ ਚਲੋ ਕਈ ਗੱਲਾਂ ਦੇ ਵਿੱਚ ਹੋ ਜਾਂਦੇ ਗਿਲੇ ਸ਼ਿਕਵੇ, ਤੇ ਇਹਨਾਂ ਭਰਾਵਾਂ ਨੇ ਅੱਜ ਸਾਡੇ ਉਗਰਾਹਾਂ ਜਥੇਬੰਦੀ ਦੇ ਵਿੱਚ ਕਬੂਲੀ ਆ ਤੇ ਬੜਾ ਵਾਧਾ ਹੋਇਆ। ਭੰਗਾਲਾ ਪਿੰਡ ਤੋਂ ਜਿਹੜਾ ਸਰਦਾਰ ਜੀਤ ਸਿੰਘ ਦੀ ਅਗਵਾਈ ਦੇ ਵਿੱਚ ਕਿਸਾਨ ਜਿਹੜੇ ਉਹ ਆਪਣੇ ਨਾਲ ਆਏ ਆ, ਉਹਨਾਂ ਨੇ ਸਾਡੇ ਪਰਿਵਾਰ ਦੇ ਵਿੱਚ ਸ਼ਮੂਲੀਅਤ ਕਰਕੇ ਸਾਡੇ ਪਰਿਵਾਰ ਦੇ ਵਿੱਚ ਵਾਧਾ ਕੀਤਾ। ਮੈਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ। ਸਰਦਾਰ ਗੁਰਬਾਜ ਸਿੰਘ ਜੀ ਸਾਡੇ ਜ਼ਿਲ੍ਹਾ ਪ੍ਰਧਾਨ, ਉਹਨਾਂ ਵੱਲੋਂ ਵੀ ਮੈਸੇਜ ਆਇਆ ਸੀ ਤੇ ਅਸੀਂ ਛੇਤੀ ਤੋਂ ਛੇਤੀ ਇਹ ਪਿੰਡ ਦੇ ਵਿੱਚ ਵੀ ਤੇ ਹੋਰ ਪਿੰਡਾਂ ਦੇ ਵਿੱਚ ਵੀ ਜਿਹੜੀ ਉਹ ਜਥੇਬੰਦੀ ਦੀਆਂ ਜਿਹੜੀਆਂ ਇਕਾਈਆਂ ਕਾਇਮ ਕਰਾਂਗੇ, ਕਿਉਂਕਿ ਜਥੇਬੰਦੀ ਸੁੱਚੀ ਸੱਚੀ ਜਥੇਬੰਦੀ ਆ। ਮੈਂ ਵੀ ਚਾਹੁੰਦਾ ਆ, ਬਹੁਤ ਇਤਮਾਨ ਮਿਲਦਾ ਜੀ, ਤੇ ਇਹਨਾਂ ਦੇ ਵੀ ਗੁਰੂ ਮਹਾਰਾਜ ਕਿਰਪਾ ਕਰੇ, ਜਿੱਥੇ ਜਿਹੋ ਜਿਹਾ ਇਹਨਾਂ ਦਾ ਸਾਡਾ ਇਤਮਾਨ ਹੁੰਦਾ, ਇਹ ਤੋਂ ਵੱਧ ਕੇ ਇਹਨਾਂ ਦਾ ਅਸੀਂ ਇਤਮਾਨ ਕਰਾਂਗੇ ਜੀ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਜਿੱਥੇ ਵੀ ਕਿਤੇ ਲੋੜ ਹੋਊਗੀ, ਅਸੀਂ ਇਹਨਾਂ ਦੇ ਨਾਲ ਖੜਾਂਗੇ ਤੇ ਇਹਨਾਂ ਨੂੰ ਨਾਲ ਖਿਲਾਰਾਂਗੇ ਜੀ। ਇਸ ਵੇਲੇ ਸਾਡੇ ਜ਼ਿਲ੍ਹੇ ਦੇ ਜਿਹੜੇ ਆਗੂ ਸਰਦਾਰ ਭੁਪਿੰਦਰ ਸਿੰਘ ਜੀ ਠੱਠੀਆਂ ਵੀ ਹਾਜ਼ਰ ਆ, ਤੇ ਨਾਲ ਹੀ ਸਾਡੇ ਸਭਰਾ ਪਿੰਡ ਦੇ ਇਕਾਈ ਦੇ ਜਿਹੜੇ ਆ ਸਰਦਾਰ ਕਰਨੈਲ ਸਿੰਘ ਜੀ, ਤੇ ਜਿਹੜੇ ਸਾਡਾ ਪੱਤਰਕਾਰ ਵੀ ਇਹ ਮੰਨ ਰਹੇ ਆ ਜੀ, ਸਾਡਾ ਬਲਾਕ ਦਾ ਜਨਰਲ ਸਕੱਤਰ ਆ ਜੀ ਸਰਦਾਰ ਕਰਮਜੀਤ ਸਿੰਘ ਜੀ ਰਿੰਕੂ।
ਸਰਦਾਰ ਕਰਨੈਲ ਸਿੰਘ ਸਭਰਾ ਇਕਾਈ ਦੇ ਪ੍ਰਧਾਨ, ਤੁਸੀਂ ਵੀ ਇਹਦੇ ਬਾਰੇ ਦਿਓ ਜੀ ਦੋ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਦੀ ਉਸਾਰੂ ਸੋਚ ਨੂੰ ਦੇਖਦਿਆਂ ਹੋਇਆਂ ਅੱਜ ਨਗਰ ਭੰਗਾਲਾ ਤੋਂ ਕਾਫੀ ਕਿਸਾਨ ਜਿਹੜੇ ਆ ਉਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਪੱਟੀ ਦੇ ਨਾਲ ਜੁੜੇ ਆ। ਅਸੀਂ ਇਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਕਰਦੇ ਹਾਂ। ਜਲਦੀ ਇਸ ਪਿੰਡ ਵਿੱਚ ਹੋਰ ਵੱਡਾ ਇਕੱਠ ਕਰਕੇ ਬਹੁਤ ਤਗੜੀ ਇੱਥੇ ਇਕਾਈ ਬਣਾਈ ਜਾਊਗੀ। ਅਸੀਂ ਇਹਨਾਂ ਸਾਰੇ ਕਿਸਾਨ ਕਿਸਾਨ ਭਰਾਵਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੁਹਾਡੇ ਨਾਲ ਖੜੀ ਹੈ ਹਰ ਵਕਤ, ਜਿੱਥੇ ਕਿਤੇ ਵੀ ਇਹਨਾਂ ਨੂੰ ਕੋਈ ਲੋੜ ਪੈਂਦੀ ਆ ਉਹ ਅਸੀਂ ਇਹਨਾਂ ਵੀਰਾਂ ਦਾ ਸਾਥ ਦੇਵਾਂਗੇ। ਇਹਨਾਂ ਨੇ ਅੱਜ ਸਾਡਾ ਜਿਹੜਾ ਹੌਸਲਾ ਅਫਜ਼ਾਈ ਕੀਤੀ, ਸਾਨੂੰ ਬਹੁਤ ਬਲ ਮਿਲਿਆ। ਅਸੀਂ ਇਹਨਾਂ ਭਰਾਵਾਂ ਦਾ ਧੰਨਵਾਦ ਕਰਦੇ ਹਾਂ।
ਏਕਤਾ ਉਗਰਾਹਾਂ ਜਿੰਦਾਬਾਦ! ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਨਿਹਾਲ।
ਓਕੇ ਪ੍ਰਧਾਨ ਜੀ।